ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਕਤੂਬਰ ਮਹੀਨੇ ਦੀਆਂ ਪੈਨਸ਼ਨਾਂ ਪਾਉਣ ਦਾ ਕੰਮ ਜਾਰੀ ਹੈ ਤੇ 7-8 ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸੋ ਸਾਨੂੰ ਅੱਜ ਜੋ ਅਪਡੇਟ ਮਿਲ ਰਹੀਆਂ ਨੇ, ਸੂਚਨਾਵਾਂ ਦੇ ਆਧਾਰ 'ਤੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦਿਨ ਹੈ ਜੀ ਸ਼ਨੀਵਾਰ ਦਾ ਔਰ 11 ਅਕਤੂਬਰ ਦਾ ਅੱਜ ਦਿਨ ਹੈ। ਸਵੇਰ ਦੇ ਲਗਭਗ ਇਸ ਵੇਲੇ 9 ਕੁ ਵੱਜਣ ਜਾ ਰਹੇ ਨੇ। ਸੋ ਬੀਤੀ ਰਾਤ ਜਿਹੜੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਦੇ ਲਾਭਪਾਤਰੀਆਂ ਨੂੰ ਮੈਸੇਜ ਆ ਗਏ ਸੀ ਪੈਨਸ਼ਨਾਂ ਦੇ, ਤੇ ਇਸ ਜ਼ਿਲ੍ਹੇ ਦੇ ਵਿੱਚ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਚੱਬੇਵਾਲ, ਭੋਂਗਾ, ਦਸੂਹਾ, ਗੜ੍ਹਸ਼ੰਕਰ, ਮਾਲਪੁਰ, ਮੁਕੇਰੀਆਂ, ਤਲਵਾਂਡਾ ਤੇ ਟਾਂਡਾ ਦੇ ਵਿੱਚ, ਸੋ ਇਹਨਾਂ ਜਿਹੜਾ ਆ ਹਲਕਿਆਂ ਦੇ ਵਿੱਚ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਲਾਭਪਾਤਰੀਆਂ ਨੂੰ ਉਹਨਾਂ ਦੀ ਜੋ ਪੈਨਸ਼ਨ ਦੀ ਰਕਮ ਹੈ 1500 ਰੁਪਈਆ ਉਹਨਾਂ ਦੇ ਖਾਤੇ ਪਾ ਦਿੱਤੀ ਗਈ ਹੈ। ਕੁੱਲ ਮਿਲਾ ਕੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਹੈ ਜਿਹੜੀ ਬੀਤੀ ਰਾਤ ਜਾਰੀ ਹੋ ਚੁੱਕੀ ਹੈ। ਸੋ ਹੁਣ ਜਿਹੜੇ ਜ਼ਿਲ੍ਹੇ ਰਹਿ ਗਏ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਹੋ ਸਕਦਾ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਹੋਰ ਪੈਨਸ਼ਨਾਂ ਜਾਰੀ ਹੋ ਜਾਣ। ਵੈਸੇ ਅੱਜ ਤੇ ਕੱਲ੍ਹ ਵੀਕਐਂਡ ਹੈ, ਯਾਨੀ ਕਿ ਬੈਂਕ ਅੱਜ ਬੰਦ ਨੇ, ਪਰ ਪੈਨਸ਼ਨ ਦੇ ਵਿੱਚ ਇਹਦਾ ਕੋਈ ਰੋਲ ਨਹੀਂ ਹੁੰਦਾ ਕਿ ਬੈਂਕ ਖੁੱਲ੍ਹੇ ਹੋਣ ਤਾਂ ਹੀ ਜਾਰੀ ਹੋਏਗੀ। ਸੋ ਪਹਿਲਾਂ ਵੀ ਇੱਦਾਂ ਕਈ ਵਾਰ ਹੋਇਆ ਕਿ ਵੀਕਐਂਡ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਉਹ ਜ਼ਿਲ੍ਹਾ ਪੱਧਰ 'ਤੇ ਜਾਰੀ ਕੀਤੀਆਂ ਜਾਂਦੀਆਂ ਨੇ। ਸੋ ਅੱਜ ਵੀ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਉਮੀਦ ਹੈ ਕਿ ਪੈਨਸ਼ਨਾਂ ਆ ਜਾਣਗੀਆਂ। ਸ਼ਾਮ ਤੱਕ ਇੱਕ ਵਾਰ ਮੁੜ ਕੇ ਲਾਈਵ ਆ ਕੇ ਤੁਹਾਨੂੰ ਅਪਡੇਟ ਦਿਆਂਗੇ। ਤੇ ਫਿਲਹਾਲ 1500 ਰੁਪਈਆ ਪੈਨਸ਼ਨ ਆ ਰਹੀਆਂ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ, 2500 ਦੀ ਹਾਲੇ ਕੋਈ ਅਪਡੇਟ ਨਹੀਂ ਹੈ। ਅੱਜ 11 ਅਕਤੂਬਰ ਤੱਕ ਪੈਨਸ਼ਨ ਦੇ ਵਿੱਚ ਕੋਈ ਵਾਧਾ ਹਾਲੇ ਨਹੀਂ ਕੀਤਾ ਗਿਆ। ਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਜਿਹੜੀ ਪੈਨਸ਼ਨ ਹੈ ਉਹ ਪਾ ਦਿੱਤੀ ਗਈ ਹੈ ਜੀ, ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਤੇ ਸ਼ਾਮ ਨੂੰ ਇੱਕ ਵਾਰ ਮੁੜ ਕੇ ਲਾਈਵ ਆ ਕੇ ਤੁਹਾਨੂੰ ਅਪਡੇਟ ਦਿਆਂਗੇ ਜੇਕਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਕੀਤੀ ਜਾਂਦੀ ਹੈ। ਧੰਨਵਾਦ।